ਗਲਦੀ ਕਲਾ ਪੰਜਾਬ ਨਿਊਜ਼ ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ ਬਟਾਲਾ ਪੁਲਿਸ ਨੇ ਮੈਡੀਕਲ ਸਟੋਰਾਂ ਦੇ ਖਿਲਾਫ ਕੀਤੀ ਵੱਡੀ ਕਾਰਵਾਈ ਬਟਾਲਾ ਪੁਲਿਸ ਦੇ ਡੀਐਸਪੀ ਵੱਲੋਂ ਮੈਡੀਕਲ ਸਟੋਰਾਂ ਦੇ ਲਾਇਸੈਂਸ ਕੈਨਸਲ ਕਰਕੇ ਕੀਤੀ ਕਾਰਵਾਈ ਗਲਦੀ ਨਗਰ ਕੈਂਪ ਦੇ ਬਿਲਕੁਲ ਸਾਹਮਣੇ ਇੱਕ ਅਜੀਹਾ ਮੈਡੀਕਲ ਸਟੋਰ ਸੀ ਜੋ ਦਵਾਈਆਂ ਦੇ ਨਾਲ ਨਾਲ ਅਫੀਮ ਵੀ ਵੇਚਦਾ ਸੀ ਪੁਲਿਸ ਨੇ ਨਸ਼ੇਦਾ ਅਤੇ ਨਸ਼ੇ ਵਾਲੀਆਂ ਦਵਾਈਆਂ ਵੇਚਣ ਦਾ ਪਰਚਾ ਕੀਤਾ ਦਰਜ ਮੈਡੀਕਲ ਸਟੋਰ ਕੀਤਾ ਸੀ ਇਸ ਤੋਂ ਇਲਾਵਾ ਪੁਲਿਸ ਅਤੇ ਡਰਗ ਇਨਸਪੈਕਟਰ ਵੱਲੋਂ ਇੱਕ ਅਜਿਹੇ ਮੈਡੀਕਲ ਸਟੋਰ ਤੇ ਕਾਰਵਾਈ ਕੀਤੀ ਗਈ ਜੋ ਬਿਲਕੁਲ ਹੀ ਨਾਜਾਇਜ਼ੀ ਬਾਹਰ ਵਾਲੀ ਮੈਡੀਕਲ ਸਟੋਰ ਚਲਾਉਣ ਵਾਲੇ ਵਿਅਕਤੀ ਕੋਲ ਨਾਤੇ ਕੋਈ ਡਿਗਰੀ ਸੀ ਅਤੇ ਨਾ ਹੀ ਕੋਈ ਲਾਇਸੈਂਸ ਦੁਕਾਨ ਦੇ ਅੰਦਰ ਨਾਜਾਇਜ਼ ਦਵਾਈਆਂ ਅਤੇ ਨਸ਼ਾਵੀ ਵੇਚਦਾ ਸੀ ਪੁਲਿਸ ਨੇ ਇਸ ਨੂੰ ਵੀ ਕਰਵਾਇਆ ਬੰਦ ਇਸ ਤੋਂ ਇਲਾਵਾ ਦੋ ਅਜਿਹੇ ਮੈਡੀਕਲ ਸਟੋਰਸ ਹਨ ਜੋ ਨਸ਼ੇ ਵਾਲੀਆਂ ਦਵਾਈਆਂ ਵੇਚਦੇ ਸੀ ਉਹਨਾਂ ਤੇ ਕਾਰਵਾਈ ਕਰਦੇ ਹੋਏ ਉਹਨਾਂ ਦਾ ਲਾਇਸੈਂਸ ਕੀਤਾ ਕੈਨਸਲ ਬਟਾਲਾ ਤੋਂ ਕੁਲਵਿੰਦਰ ਸਿੰਘ ਪਾਟਿਆ ਸੰਦੀਪ ਸਿੰਘ ਸਹੋਤਾ ਦੀ ਰਿਪੋਰਟ ਤੇ ਸ਼ੈਰਾ ਮੈਡੀਕਲ ਸਟੋਰ ਹੈਗਾ ਬਟਾਲਾ ਬੱਸ ਸਟੈਂਡ ਦੇ ਬਿਲਕੁਲ ਆਪੋਜੀਟ ਜਿਹਦੇ ਦੁਕਾਨ ਤੇ ਰੇਡ ਕੀਤੀ ਗਈ ਸੀ ਕਿ ਆਪਣੇ ਡਰੱਗ ਇਨਸਪੈਕਟਰ ਸਾਹਿਬ ਨਾਲ ਲੈ ਕੇ ਤੇ ਉਥੇ ਫਰੀ ਗਬਲ ਬਲਿੰਗ ਜਿਹੜੇ ਕੈਪਸੂਲਸ ਹੈਗੇ ਆ ਉਹ ਉਹਦੇ ਸੇਲ ਆਊਟ ਕਰਦਾ ਸੀਗਾ ਜਿਹਦੇ ਤੇ ਫਿਰ ਡਰੱਗ ਇਨਸਪੈਕਟਰ ਦੀ ਰਿਪੋਰਟ ਤੇ ਉਹਦਾ ਲਾਇਸੈਂਸ ਕੈਨਸਲ ਹੋ ਗਿਆ ਅੱਜ ਅਸੀਂ ਉਹਦੇ ਇਹ ਲਾਇਸੈਂਸ ਉੱਥੇ ਉਹਨਾਂ ਦੇ ਚਪਕਾਤਾ ਤੇ ਹੁਣ ਉਸ ਉਹਦੇ ਤਹਿਤ ਇਹ ਜਿਹੜਾ ਖੈਰਾ ਮੈਡੀਕਲ ਸਟੋਰ ਹੈ ਇਹ ਕੋਈ ਵੀ ਦਵਾਈ ਨਹੀਂ ਉੱਥੇ ਵੇਚ ਸਕਦਾ ਕਿਸੇ ਕਿਸਮ ਦੀ ਆਪਣੇ ਬੋਰਡ ਨਹੀਂ ਲਗਾ ਸਕਦਾ ਜਿਹਨੂੰ ਹਰਾਇਦ ਕਰ ਦਿੱਤੀ ਹੈ ਕਿ ਇਹਨੂੰ ਉਥੋਂ ਖਤਮ ਕਰ ਦਵੇ ਇਹ ਸਾਰਾ ਆਪਣੇ ਬੋਰਡ ਬਾਹਰ ਘਾੜ ਦਵੇ ਉਹਦੇ ਤੇ ਵੀ ਕਾਨੂੰਨ ਹੈਗਾ ਜੀ ਫਿਰ ਡਰੱਗ ਇਨਸਪੈਕਟਰ ਨਾਲ ਲਿਜਾ ਕੇ ਤੇ ਸਾਰੀ ਉਹਦੇ ਤੇ ਫਿਰ ਕਾਰਵਾਈ ਕੀਤੀ ਜਾ ਰਹੀ ਹੈ ਰਤਨ ਮੈਡੀਕਲ ਸਟੋਰ ਹੈਗਾ ਜੀ ਇਹ ਕੈਂਪ ਦੇ ਬਿਲਕੁਲ ਆਪੋਜ਼ਿਟ ਹੈਗਾ ਉੱਥੇ ਅ ਅੱਜ ਤੋਂ ਕੁਝ ਦਿਨ ਪਹਿਲਾਂ ਉੱਥੇ ਰੇਡ ਕੀਤੀ ਗਈ ਸੀਗੀ ਡਰਗ ਇਨਸਪੈਕਟਰ ਨੂੰ ਨਾਂ ਲੈ ਕੇ ਪਰ ਉੱਥੇ ਹੀ ਉਹ ਬੰਦਾ ਅਸ਼ਨੀ ਕੁਮਾਰ ਸੀਗਾ ਉਹਦਾ ਓਨਰ ਤੇ ਉਹਦੀ ਵਾਈਫ ਦੇ ਨਾਂ ਤੇ ਡਰਗਰ ਲਾਇਸੈਂਸ ਹੈਗਾ ਉਹਨੇ ਉੱਥੇ ਹਫੀਮ ਵੀ ਵੇਚ ਰਿਆ ਸੀ 10000 ਰੁਪਏ ਦੀ ਕਿਸੇ ਨੂੰ ਉਹਨੇ ਹਫੀਮ ਵੇਚੀ ਸੀ ਜੋ ਦੋਨੇ ਗਣੇ ਅਸੀਂ ਫੜ ਕੇ ਤੇ ਉਹਦਾ ਕੇਸ ਰਜਿਸਟਰ ਕੀਤਾ ਕਿ ਇਸ ਟਾਈਮ ਜਿਹੜਾ ਅਸ਼ੂਨੀ ਕੁਮਾਰ ਹੈ ਉਹ ਜੇਲ੍ਹ ਦੇ ਵਿੱਚ ਹੈਗਾ ਸੀਗਾ ਤੇ ਉਹਦਾ ਵੀ ਲਿਖ ਕੇ ਭੇਜਿਆ ਸੀ ਜੋ ਜ਼ੋਨਲ ਲਾਇਸੈਂਸਿੰਗ ਅਥਾਰਟੀ ਜਿਹੜੀ ਹੈਗੀ ਹੈ ਉਹਨਾਂ ਵੱਲੋਂ ਉਹਨਾਂ ਦਾ ਵੀ ਲਾਇਸੈਂਸ ਅੱਜ ਕੈਨਸਲ ਕਰ ਦਿੱਤਾ ਗਿਆ ਹੈ ਤੇ ਉਹ ਲਾਇਸੈਂਸ ਜਿਹੜਾ ਹੈ ਅਸੀਂ ਉਹ ਵੀ ਉਹਨਾਂ ਨੂੰ ਦੁਕਾਨ ਨੂੰ ਸੀਲ ਕਰ ਦਿੱਤਾ ਹੈ ਕਿਉਂਕਿ ਉਹਨਾਂ ਤੇ ਐਨਡੀਪੀਐਸ ਦਾ ਵੀ ਕੇਸ ਰਜਿਸਟਰਡ ਆ ਬੰਦਾ ਵੀ ਅੰਦਰ ਹੈਗਾ ਵੀ ਉਤੋਂ ਉਹਨਾਂ ਤੇ ਉਹਦੇ ਤੋਂ ਇਲਾਵਾ ਨਾਲ ਹੀ ਪ੍ਰੀ ਗੈਬੈਲਿਨ ਦੇ ਵੀ ਕੈਪਸੂਲਜ਼ ਉਹਦੇ ਕੋਲ ਉਸ ਟਾਈਮ ਤੇ ਫੜੇ ਗਏ ਸੀ ਇਸ ਲਈ ਉਹ ਵੀ ਅੱਜ ਅਸੀਂ ਸੀਲ ਕੀਤਾ ਇਸ ਇਸ ਤੋਂ ਇਲਾਵਾ ਜੀ ਕੱਲ ਅਸੀਂ ਦੋ ਹੋਰ ਮੈਡੀਕਲ ਸਟੋਰ ਹੈਗੇ ਸੀਗੇ ਇੱਕ ਤਾਂ ਪਾਰਸ ਮੈਡੀਕਲ ਸਟੋਰ ਹੈ ਅਲੀਵਾਲ ਇਹ ਥਾਣਾ ਕਣੀਏ ਕੇ ਬੰਗਰ ਦੇ ਅੰਦਰ ਆਂਦਾ ਹੈ ਉੱਥੋਂ ਵੀ ਅਸੀਂ 500 ਪ੍ਰੀ ਗੈਬੈਲਿਨ ਦੇ ਜਿਹੜੇ ਕੈਪਸੂਲ ਤੇ 48 50 ਜਿਹੜੇ ਹੈਗੇ ਆ ਟ੍ਰੈਮਾਡੋਲ ਦੇ ਕੈਪਸੂਲਸ ਉੱਥੇ ਡਰੱਗ ਇਨਸਪੈਕਟਰ ਨੂੰ ਨਾਲ ਜਾ ਕੇ ਕੀਤੇ ਸੀ ਜਿਹੜਾ ਕਿ ਫਿਰ ਕਿਉਂਕਿ ਟ੍ਰੈਮਾਡਾਲ ਜਿਹੜਾ ਹੈਂਡੀਪੀਐਸ ਦੀ ਜੱਜ ਆਂਦਾ ਇਸ ਲਈ ਉਹਨਾਂ ਦੇ ਖਿਲਾਫ ਐਂਡੀਪੀਐਸ ਦਾ ਵੀ ਕੇਸ ਰਜਿਸਟਰਡ ਕੀਤਾ ਹੈ ਤੇ ਉਹਨਾਂ ਦਾ ਵੀ ਹੁਣ ਲਾਇਸੈਂਸ ਕੈਨਸਲ ਕਰਨ ਲਈ ਲਿਖ ਕੇ ਭੇਜਿਆ ਹੋਇਆ ਹੈ ਜੀ ਬਹੁਤ ਜ਼ਿਆਦਾ ਠੱਲ ਪੈ ਗਈ ਅਸੀਂ ਇਸ ਤੋਂ ਇਲਾਵਾ ਇੱਕ ਤਰਨਦੀਪ ਮੈਡੀਕਲ ਕੇਅਰ ਸੈਂਟਰ ਕਿਲਾ ਲਾਲ ਸਿੰਘ ਤਰਨਦੀਪ ਮੈਡੀਕਲ ਕੇਅਰ ਸੈਂਟਰ ਉਹਨਾਂ ਨੇ ਵੀ ਪੂਰੇ ਕਲੀਨਿਕ ਦੇ ਸਾਈਨ ਲਗਾ ਕੇ ਆਪਣੇ ਆਪ ਨੂੰ ਡਾਕਟਰ ਦੱਸ ਕੇ ਜਦੋਂ ਕਿ ਉਹਦੇ ਕੋ ਕੋਈ ਡਿਗਰੀ ਨਹੀਂ ਕੋਈ ਉਹਦੇ ਕੋ ਲਾਇਸੈਂਸ ਨਹੀਂ ਉਹ ਇਸ ਤਰ੍ਹਾਂ ਖੋਲ ਕੇ ਤੇ ਉੱਥੇ ਵੇਚ ਰਿਆ ਸੀ ਤੇ ਕੱਲ ਉਹਦੇ ਕੋਲੋਂ ਵੀ 542 ਕੈਪਸੂਲ ਅਸੀਂ ਪ੍ਰੀ ਗੈਬਾਬਲਨ ਔਰ ਦੋ ਲਾਈਟਰ ਦੋ ਪੰਨੀਆਂ ਯਾਨੀ ਕਿ ਉਹ ਅੰਦਰ ਬਿਠਾਇਆ ਹੀ ਮਤਲਬ ਜਿਹੜਾ ਵੀ ਕੋਈ ਕਸਟਮਰ ਹੈ ਉੱਥੇ ਹੀ ਪਿਆਈ ਜਾ ਰਿਆ ਸੀ ਉੱਥੇ ਹੀ ਸਾਰਾ ਕੁਝ ਇਹ ਕਰ ਰਿਆ ਸੀ ਅਸੀਂ ਉਹਦੇ ਤੇ ਵੀ ਕੇਸ ਕਲਰ ਰਜਿਸਟਰਡ ਕਰਕੇ ਤੇ ਉਹਦੀ ਸਾਰੀ ਦੁਕਾਨ ਹੀ ਉਜਬਰ ਕਿਉਂਕਿ ਉਹਦੇ ਕੋਲ ਤਾਂ ਲਾਇਸੈਂਸ ਹੀ ਕੋਈ ਨਹੀਂ ਸੀ ਹੈਗਾ ਉਹ ਸੀਗਾ ਉਹ ਵੀ ਜੀ ਤੇ ਪਰਸੋਂ ਅਸੀਂ ਜੀ ਇੱਕ 100 ਗ੍ਰਾਮ ਜਿਹੜੀ ਹੈ ਇਹ ਹਿਰੋਇਨ ਵੀ ਅਸੀਂ ਰਿਕਵਰ ਕੀਤੀ ਹੈ ਤੇ ਉਹ ਇਧਰ ਕਾਦੀਆਂ ਇਲਾਕੇ ਦੇ ਵਿੱਚੋਂ ਤੇ ਉਹਦੇ ਵਿੱਚ ਵੀ ਅਸੀਂ ਦੋ ਬੰਦੇ ਅਰੈਸਟ ਕੀਤੇ ਆ ਤੇ ਉਹਨਾਂ ਦਾ ਹੋਰ ਵੀ ਜਿਹੜੇ ਨਾਮਿਨੇਟ ਹੋਦੇ ਚ ਹੋਏ ਆ ਉਹਨਾਂ ਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ ਜਿਵੇਂ ਮਾਨਯੋਗ ਸਾਡੇ ਸੀਐਮ ਸਾਹਿਬ ਤੇ ਗੌਰਵ ਯਾਦਵ ਸਾਡੇ ਡੀਜੀਪੀ ਪੰਜਾਬ ਆਈਪੀਐਸ ਤੇ ਸੁਹੇਲ ਕਾਸਮੀਰ ਆਈਪੀਐਸ ਐਸਐਸਪੀ ਬਟਾਲਾ ਇਹਨਾਂ ਦੀਆਂ ਹਦਾਇਤਾਂ ਦੇ ਮੁਤਾਬਿਕ ਹੁਣ ਡਰਗ ਦੇ ਅਸੀਂ ਬਹੁਤ ਜ਼ਿਆਦਾ ਪਿੱਛੇ ਪਏ ਹਾਂ ਔਰ ਇਹਨਾਂ ਦੇ ਜਿਹੜੇ ਆਪਣੇ ਆਪ ਨੂੰ ਇਹ ਵੱਡੀਆਂ ਮੱਛੀਆਂ ਛੋਟੀਆਂ ਮੱਛੀਆਂ ਦੱਸ ਰਹੇ ਔਰ ਇਹਦੀ ਕਮਾਈ ਕਰ ਰਹੇ ਆ ਇਹਨਾਂ ਨੂੰ ਹੁਣ ਕਿਸੇ ਵੀ ਕੀਮਤ ਤੇ ਅਸੀਂ ਬਖਸ਼ਾਂਗੇ ਨਹੀਂ ਇਹਨਾਂ ਤੇ ਇੱਕ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਲਾਇਸੈਂਸ ਕੈਨਸਲ ਹੋਣ ਨਾਲ ਬਹੁਤ ਜ਼ਿਆਦਾ ਇਫੈਕਟ ਹੋਏਗਾ ਤੁਹਾਡੇ ਚੈਨਲ ਦੇ ਮਾਧਿਅਮ ਤੇ ਮੈਂ ਬਾਕੀਆਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦਾ ਜਿਹੜੇ ਮੈਡੀਕਲ ਸਟੋਰ ਤੇ ਹੈਗੇ ਆ ਜੇ ਉਹ ਇਸ ਤਰੀਕੇ ਦਾ ਕੋਈ ਵੀ ਕਰਾਇਮ ਕਰ ਰਹੇ ਆ ਤੇ ਉਹ ਆਵਾਜ਼ ਆ ਜਾਣ ਅਦਰਵਾਈਜ਼ ਉਹਨਾਂ ਤੇ ਵੰਦੀ ਕਾਨੂੰਨੀ ਕਾਰਵਾਈ ਮੁਤਾਬਕ ਕਾਰਵਾਈ ਹੋਈ